ਅੱਜ ਮਿੱਤਰੋ ਪਿੰਡ ਪਹੁੰਚੇ ਹਾਂ ਕੋਟੜੇ, ਕਿ ਜ਼ਿਲ੍ਹਾ ਮਾਨਸਾ। ਇੱਧਰ ਹੈਗਾ ਜੀ ਮਾਨਸਾ ਤੇ ਇੱਧਰ ਹੈਗਾ ਜੀ ਭਿੱਖੀ ਸਾਈਡ ਦੇ ਉੱਤੇ ਪਸ਼ੂਆਂ ਦਾ ਮੇਲਾ ਲੱਗਿਆ ਹੋਇਆ ਹੈ। ਪਸ਼ੂਆਂ ਦੇ ਮੇਲੇ ਦੇ ਵਿੱਚ ਆਪਾਂ ਐਂਟਰ ਹੋਵਾਂਗੇ ਅੱਗੇ। ਸਟੇਡੀਅਮ ਆ ਇਸ ਪਿੰਡ ਦਾ, ਪਿੰਡ ਕੋਟੜੇ ਦਾ, ਜ਼ਿਲ੍ਹਾ ਮਾਨਸਾ। ਤੇ ਜਿਹੜੀਆਂ ਫੀਡ ਵਗੈਰਾ ਦੀਆਂ ਸਟਾਲਾਂ, ਕੁਛ ਬਾਈ ਨੇ ਦੁਕਾਨ ਦਸ਼ਮੇਸ਼ ਫੀਡ ਸਟੋਰ ਕੋਟੜਾ। ਤੇ ਅੱਗੇ ਸਟੇਡੀਅਮ ਆ, ਸਟੇਡੀਅਮ ਦੇ ਵਿੱਚ ਹੈਗਾ ਮਿੱਤਰੋ ਪਸ਼ੂਆਂ ਦਾ ਸ਼ੌਂਕ ਦੇ ਨਾਲ ਪਾਲੇ ਪੂਰੇ ਮਾਨਸਾ, ਪੂਰੇ ਪੰਜਾਬ ਦਾ ਕਹਿ ਸਕਦੇ ਹਾਂ ਆਪਾਂ। ਕੁਛ ਇੱਥੇ ਹੈਗੀ ਜੀ ਐਂਟਰੀ ਗੇਟ। ਸਵਾਗਤੀ ਗੇਟ ਬਾਈਆਂ ਨੇ ਬਣਾਇਆ ਹੋਇਆ ਹੈਗਾ ਪਿੰਡ ਕੋਟੜਾ ਦੇ ਵਿੱਚ। ਪਸ਼ੂਆਂ ਦਾ ਪੂਰੇ ਪੰਜਾਬ ਦਾ ਮੇਲਾ ਇੱਥੇ ਲੱਗਿਆ ਹੋਇਆ ਹੈ। ਕੁਛ ਐਂਟਰੀਆਂ ਇੱਕ ਦੋ ਹਰਿਆਣੇ ਦੇ ਪਸ਼ੂਆਂ ਦੀਆਂ ਵੀ ਹੈਗੀਆਂ ਨੇਗੀਆਂ, ਉਹ ਵੀ ਇਹਨਾਂ ਨੇ ਆਪਦੇ ਤੌਰ ਤੇ ਸੱਦੇ ਹੋਏ ਨੇ। ਵੈਸੇ ਮੇਲਾ ਇਹ ਪੰਜਾਬ ਦਾ ਹੀ ਹੈ, ਪੰਜਾਬ ਦਾ ਮੇਲਾ, ਪੂਰੇ ਪੰਜਾਬ 'ਚ ਪਸ਼ੂ ਆਏ ਹੋਏ ਨੇਗੇ, ਫਸਟ ਸੈਕੰਡ ਪੋਜੀਸ਼ਨਾਂ ਪ੍ਰਾਪਤ ਕਰ ਰਹੇ ਨੇ। ਤੇ
ਅੱਜ ਆਪਾਂ ਪਸ਼ੂਆਂ ਦਾ ਮੇਲਾ ਮਿੱਤਰੋ ਲੱਗਿਆ ਹੋਇਆ ਪਿੰਡ ਕੋਟੜੇ ਦੇ ਵਿੱਚ, ਪਿੰਡ ਕੋਟੜਾ, ਜ਼ਿਲ੍ਹਾ ਮਾਨਸਾ। ਇੱਥੇ ਪਸ਼ੂ ਬੜੇ ਸ਼ੌਂਕ ਦੇ ਲੋਕਾਂ ਨੇ ਲਿਆਂਦੇ ਹੋਏ ਨੇ, ਬੜੀਆਂ ਸੋਹਣੀਆਂ ਝੋਟੀਆਂ ਨੇ, ਬੜੇ ਸੋਹਣੇ ਹੀ ਸ਼ੌਂਕ ਨਾਲ ਜਿਹੜੇ ਮਾਨਸਾ ਜ਼ਿਲ੍ਹੇ ਦੇ ਸਪੈਸ਼ਲ ਲੋਕਾਂ ਨੇ ਜਿਹੜੇ ਪਾਲੇ ਹੋਏ ਪਸ਼ੂ ਨੇ ਉਹ ਇੱਥੇ ਲੈ ਕੇ ਆਏ ਨੇ। ਪਹਿਲਾਂ ਆਪਾਂ ਥੋੜਾ ਜਿਹਾ ਤੁਹਾਨੂੰ ਜਿਹੜਾ ਪਿੰਡ ਦਲੇਰ ਸਿੰਘ ਵਾਲਾ, ਇੱਥੋਂ ਮਾਨਸਾ ਤੋਂ ਕਹਿੰਦੇ ਨਜ਼ਦੀਕ ਹੀ ਆ ਵੀ ਨਾਲ ਹੀ ਪਿੰਡ ਆ ਬਾਈਆਂ ਦਾ, ਦਲੇਰ ਸਿੰਘ ਵਾਲਾ ਤੋਂ ਝੋਟਾ ਇੱਥੇ ਪਹੁੰਚਿਆ ਹੈ। ਫੇਰ ਅੱਗੇ ਹਰਿਆਣੇ ਤੋਂ ਪਿੰਡ ਹੱਸੂ, ਪਿੰਡ ਹਰਿਆਣਾ ਜਿਹੜਾ ਸਾਡੇ ਵਾਲੀ ਸਾਈਡ ਆ ਗਿਆ ਮਿੱਤਰੋ, ਉੱਧਰ ਹੱਸੂ ਤੋਂ ਇੱਕ ਝੋਟਾ ਬਹੁਤ ਸੋਹਣਾ ਇੱਥੇ ਪਹੁੰਚਿਆ ਹੋਇਆ। ਤੇ ਤੁਹਾਨੂੰ ਅੱਗੇ ਅੱਗੇ ਵੀਡੀਓ ਸਾਰੀਆਂ ਸ਼ੂਟ ਕਰਕੇ ਦਿਖਾਵਾਂਗੇ ਵੀ ਕਿਵੇਂ ਸ਼ੌਂਕ ਦੇ ਨਾਲ ਲੋਕਾਂ ਨੇ ਪਸ਼ੂ ਪਾਲਿਆ। ਕਹਿੰਦੇ ਸ਼ੌਂਕ ਦਾ ਮੁੱਲ ਵੀ ਕੋਈ ਨਹੀਂ ਹੁੰਦਾ। ਹੁਣ ਆਪਾਂ 2 ਮਿੰਟ ਲਈ ਥੋੜੀ ਜਿਹੀ ਵੀਡੀਓ ਸ਼ੂਟ ਕਰਾਂਗੇ। ਪਿੰਡ ਦਲੇਰਾ ਦਾ ਜਿਹੜਾ ਝੋਟਾ ਆ, ਬਹੁਤ ਸੋਹਣਾ ਝੋਟਾ ਹੈ, ਜਿਹਨੂੰ ਕਿ ਨੀਲੀ ਰਾਵੀ ਦੇ ਨਾਂ ਨਾਲ ਜਾਣਦੇ ਨੇ। ਅੱਗੇ ਨੇੜੇ ਆਈ ਮਾੜਾ। ਇਹ ਝੋਟਾ ਮਿੱਤਰੋ ਨੀਲੀ ਰਾਵੀ, ਨੀਲੀ ਰਾਵੀ ਜਿਹਨੂੰ ਕਿ ਨੀਲੀ ਰਾਵੀ ਮੈਸਾਂ ਕਹਿੰਦੇ, ਸੀਲ ਅਸੀਂ ਵੀ ਕੁਛ ਮੈਸਾਂ ਨਹੀਂ ਇਸ ਰਾਵੀ ਦੀਆਂ ਕੁਛ ਰੱਖੀਆਂ ਹੋਈਆਂ ਸੀ। ਕਹਿੰਦੇ ਉਹ ਨੀਲੀ ਰਾਵੀ ਦੇ ਨਾਂ ਨਾਲ ਜਿਹੜਾ ਝੋਟਾ ਹੈ, ਬੜਾ ਮਸ਼ਹੂਰ ਝੋਟਾ ਹੈ। ਬੜੇ ਚੈਂਪੀਅਨ ਆ, ਬਾਈ ਨੇ ਦੱਸਿਆ ਵੀ ਬੜੇ ਨਾਮ ਜਿੱਤੇ ਨੇ ਇਸ ਝੋਟੇ ਨੇ। ਤੇ ਅੱਗੇ ਪਿੰਡ ਹੱਸੂ ਤੋਂ ਹੈ, ਅੱਗੇ ਜਿਹੜਾ ਹੈਗਾ ਪਿੰਡ ਹੱਸੂ ਤੋਂ ਹਰਿਆਣੇ ਦੇ ਨਾਲ, ਜਿਹੜਾ ਹਰਿਆਣੇ ਦੇ ਬਾਰਡਰ ਦਾ ਪਹਿਲਾ ਪਿੰਡ ਹੈ, ਪਹਿਲਾ ਪਿੰਡ ਸਟਾਰਟ ਹੁੰਦਾ ਜਿਹੜਾ ਹੱਸੂ ਪੰਜਾਬ ਤੋਂ, ਇਹ ਹੈਗਾ ਬਾਈਆਂ ਦਾ।
ਇਹ ਝੋਟਾ ਹਰਿਆਣੇ ਦਾ ਪਹਿਲਾ ਪਿੰਡ, ਪਿੰਡ ਸੂ। ਬਾਈ ਨੇ ਦੱਸਿਆ ਵੀ ਇਸ ਦੀ ਮਾਂ ਦਾ ਵੀ ਦੁੱਧ ਦਾ ਬਹੁਤ ਵਧੀਆ ਰਿਕਾਰਡ ਰਿਹਾ ਹੈ, 24-25 ਲੀਟਰ ਇਹਦੀ ਮਾਂ ਨੇ ਦੁੱਧ ਦਿੱਤਾ ਹੈ। ਤੇ ਬਾਈਆਂ ਦੇ ਸੀਮਨ ਨੇ ਜਿਹੜੇ, ਬਾਈਆਂ ਦੇ ਸੀਮਨ ਦੇ ਬੜੇ ਜਾਇਜ਼ ਰੇਟ ਨੇ। ਪਹਿਲਾਂ ਬਾਈ ਨੇ ਦੱਸਿਆ ਵੀ ਸੀਮਨ ਦਾ ਰੇਟ ਬਾਈਆਂ ਦਾ 300 ਹੈ, ਇਹਨਾਂ ਬਾਈਆਂ ਨੇ ਦੱਸਿਆ ਵੀ ਇਹਦਾ ਵੀ 300 ਹੈ। ਤੇ ਪਰਲੇ ਪਾਸੇ ਜਿਹੜਾ ਝੋਟਾ ਹੈ, ਉਹਦਾ ਰੇਟ ਹੈਗਾ ਜੀ 200 ਰੁਪਇਆ ਸੀਮਨ ਦਾ। ਸੀਮਨ ਲਵਾਉਣ ਨਾਲ ਕਹਿੰਦੇ ਵੀ ਵਾਇਰਸ ਵਗੈਰਾ ਅੱਗੇ। ਇਹ ਹੈਗਾ ਬਾਈਆਂ ਦਾ ਝੋਟਾ, ਜਿਹੜਾ ਬਾਈਆਂ ਨੇ ਦੱਸਿਆ ਵੀ ਇਹਦਾ ਤਾਂ ਥੋੜਾ ਝੋਟਾ ਦਿਖਾਓ। ਚੀਮਾ ਸੰਗਰੂਰ ਤੋਂ ਬਾਈ ਇੱਥੇ ਪਹੁੰਚੇ ਹੋਏ ਨੇ, ਚੀਮਾ ਸੰਗਰੂਰ ਤੋਂ। ਤੇ ਕਹਿੰਦੇ ਵੀ ਸ਼ੌਂਕ ਨਾਲ ਜਿਹੜੀ ਚੀਜ਼ ਪਾਲੀ ਜਾਂਦੀ ਹੈ ਮਿੱਤਰੋ, ਸ਼ੌਂਕ ਦਾ ਕਹਿੰਦੇ ਵੀ ਮੁੱਲ ਵੀ ਕੋਈ ਨਹੀਂ ਹੁੰਦਾ। ਇਹ ਚੀਜ਼ਾਂ ਜਿਹੜੇ ਪਸ਼ੂ ਨੇ, ਜਿਵੇਂ ਤੁਹਾਨੂੰ ਪਹਿਲਾਂ ਵੀ ਆਪਾਂ ਗੱਲਾਂ ਕਰੀਆਂ, ਕੁਝ ਕਬੂਤਰਬਾਜੀ ਤੇ ਆਪਣੀ ਵੀਡੀਓ ਆਈਆਂ ਸੀ, ਤੇ ਜਿਹੜੇ ਸ਼ੌਂਕ ਦੇ ਨਾਲ ਪਸ਼ੂ ਪਾਲੇ ਨੇ ਲੋਕਾਂ ਨੇ, ਸ਼ੌਂਕ ਦਾ ਮੁੱਲ ਨਹੀਂ ਹੁੰਦਾ। ਬਾਈਆਂ ਨੇ ਦੱਸਿਆ ਵੀ ਸੀਮਨ ਦੇ ਰੇਟ ਅਸੀਂ ਬੜੇ ਜਾਇਜ਼ ਰੱਖੇ ਹੋਏ ਨੇ, 200 ਰੁਪਿਆ, 1500, 250 ਰੁਪਿਆ, 300 ਰੁਪਿਆ। ਤੇ ਜਦੋਂ ਤਿਆਰ ਕਰਦੇ ਆ ਮਤਲਬ ਨਾ ਪਸ਼ੂਆਂ ਦੇ ਵਿੱਚ ਖੁਰਾਕਾਂ ਬੜੀਆਂ, ਇਹਨਾਂ ਪਸ਼ੂਆਂ ਦੀਆਂ ਖੁਰਾਕਾਂ ਬੜੀਆਂ ਮਹਿੰਗੀਆਂ ਨੇਗੀਆਂ ਮਿੱਤਰੋ। ਇਹਦਾ ਵੀ ਸ਼ੌਂਕ ਨਾਲ ਇਹਨਾਂ ਨੇ ਰੱਖ ਲਏ, ਕੋਈ ਇਹੋ ਜਿਹੀ ਗੱਲ ਨਹੀਂ ਹੈ ਕੋਈ ਇਹਦੇ ਵਿੱਚ ਆਪਾਂ ਨੂੰ ਇਹ ਨਹੀਂ ਕਹਿ ਸਕਦੇ ਰੇਟ ਹੈਗਾ ਹਨਾ। ਤੇ ਅੱਗੇ ਤੁਹਾਨੂੰ ਕੁਛ ਬਾਈਆਂ ਨੇ ਸ਼ਿੰਗਾਰੀਆਂ ਹੋਈਆਂ ਝੋਟੀਆਂ ਨੂੰ ਵੀ ਦਿਖਾਵਾਂਗੇ। ਝੋਟੀਆਂ ਦੇ ਉੱਤੇ ਜਿਵੇਂ ਮਿੱਤਰੋ ਸ਼ੌਂਕ ਦੇ ਨਾਲ ਇਹਨਾਂ ਨੇ ਝੁੱਲ ਪਾਏ ਨੇ, ਕਿੰਨੀਆਂ ਸੋਹਣੀਆਂ ਝੋਟੀਆਂ ਲੱਗ ਰਹੀਆਂ ਨੇ। ਬਾਈ ਵੀ ਤਿਆਰ ਕਰ ਰਹੇ ਨੇ ਆਪਣੀਆਂ ਝੋਟੀਆਂ ਨੂੰ ਮੁਕਾਬਲੇ ਦੇ ਵਾਸਤੇ, ਕਿਉਂਕਿ ਅੱਗੇ ਜਾ ਕੇ ਚੁਆਈ ਦਾ ਮੁਕਾਬਲਾ ਵੀ ਸ਼ਾਮ ਤੱਕ ਹੁੰਦਾ ਹੈ ਨਾ। ਝੁੱਲ ਪਾਉਣ ਤੋਂ ਪਸ਼ੂ ਜਿਹੜੇ ਡਰ ਰਹੇ ਨੇ, ਕਿਉਂਕਿ ਝੁੱਲ ਪਾ ਰਹੇ ਨੇ ਪਸ਼ੂਆਂ ਦੇ ਉੱਤੇ, ਸੋਹਣੇ ਲੱਗਦੇ ਨੇ, ਸਜਾਵਟ ਹੁੰਦੀ ਹੈ। ਤੇ ਤੁਹਾਨੂੰ ਅੱਗੇ ਕੁਝ ਵੀਡੀਓ ਹੋਰ ਵੀ ਅੱਗੇ ਜਾ ਕੇ ਦਿਖਾਵਾਂਗੇ ਆਪਾਂ, ਝੁੱਲ ਪਾਏ ਹੋਏ ਪਸ਼ੂ ਕਿੰਨੇ ਸੋਹਣੇ ਮੈਸਾਂ ਲੱਗ ਰਹੀਆਂ ਨੇ ਹਨਾ।
ਆਪੇ ਆਪਣਾ ਫਾਸਲਾ ਬਣਾ ਲਿਓ, ਜੱਜ ਸਾਹਿਬਾਨਾਂ ਨੂੰ ਕੋਆਪਰੇਟ ਕਰਿਓ। ਤੁਹਾਨੂੰ ਪਸ਼ੂ ਦਿਖਾਉਣ ਲਈ ਕਹਿਣ, ਖੜਾ ਕੇ ਜਾਂ ਤੋਰ ਕੇ ਜਾਂ ਦੋ ਪਸ਼ੂਆਂ ਦਾ ਕੰਪੈਰੀਜ਼ਨ ਕਰਨ, ਇਕੱਠੇ ਖੜਾ ਕੇ ਤਾਂ ਇੱਕ ਦੂਜੇ 'ਚ ਪਸ਼ੂ ਨਾ ਵੱਜਣ ਦਿਓ। ਅਫੀਸ਼ੀਅਲ ਫੋਟੋਗ੍ਰਾਫੀ ਲਈ ਸਾਡੇ ਕੋਲ ਅਮਨ ਫੋਟੋਗ੍ਰਾਫੀ ਵਾਲੇ ਪਹੁੰਚੇ ਆ। ਆਹ ਜਗ੍ਹਾ ਆਪਣੇ ਕੋਲ ਕਾਫੀ ਖਾਲੀ ਹੈ ਜੀ, ਇੱਧਰ ਨੂੰ ਲਿਆਓ ਝੋਟੇ, ਇੱਥੇ ਲਿਆਓ, ਕਾਫੀ ਜਗ੍ਹਾ ਖਾਲੀ ਹੈ। ਆਹ ਝੋਟੇ ਬਾਬਾ ਭਾਰ ਖੜ ਕੇ ਅੱਖਰਾਂ ਦੀ ਬਣਾਤੀ ਮਾਲਾ ਸਿੱਧੂਆ, ਤੂੰ ਵੀ ਰੱਖ ਤੇ ਕੋਕੇ ਜੜ ਕੇ, ਤੂੰ ਵੀ ਰੱਖ ਤੇ ਕੋਕੇ ਜੜ ਕੇ।
ਅੱਜ ਦਾ ਜਿਹੜਾ ਇਹ ਮੁਕਾਬਲਾ ਹੈ, ਦੋ ਦੰਦ ਕੱਟਿਆਂ ਦਾ, ਮੋਹਰਾ ਨਸਲ ਦਾ ਹੈ। ਇਹਦੇ ਲਈ ਸਾਰੇ ਰੂਲ ਅਸੂਲ ਸਾਰੇ ਮੇਲਿਆਂ ਵਾਲੇ ਹੈ ਕਿ ਕੋਈ ਮੀਣਾ ਜਾਂ ਢਾਲਾ ਨਾ ਹੋਵੇ, 6 ਇੰਚ ਤੋਂ ਵੱਧ ਪੂਛ ਚਿੱਟੀ ਨਾ ਹੋਵੇ, ਜੀਭ ਚਿੱਟੀ, ਪਿਆਜੀ, ਗੁਲਾਬੀ ਨਾ ਹੋਵੇ ਤੇ ਕਿਸੇ ਵੀ ਭਰਾ ਨੇ ਆਪਣੇ ਝੋਟੇ ਤੇ ਪੂਛ ਤੇ ਜਾਂ ਮੱਥੇ ਤੇ ਚਿੱਟੇ ਵਾਲਾਂ ਨੂੰ ਲੁਕਾਉਣ ਲਈ ਕੋਈ ਕਲਰ ਰੰਗ ਨਾ ਲਾਇਆ ਹੋਵੇ। ਜੇ ਇਹ ਜੀ ਸ਼ਰਾਰਤ 'ਚ ਕੋਈ ਪਸ਼ੂ ਫੜਿਆ ਜਾਂਦਾ ਹੈ, ਉਹਦਾ ਪਸ਼ੂ ਜ਼ਬਤ ਕਰ ਲੂਗੀ ਜਿਹੜੀ ਚੈਂਪੀਅਨਸ਼ਿਪ ਕਮੇਟੀ ਹੈ।